Welcome back to our channel. ਅੱਜ ਅਸੀਂ ਕਰਾਂਗੇ ਹੋੜੇ ਦੀ ਮਾਤਰਾ ਵਾਲੇ ਸ਼ਬਦ। ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਹੋੜੇ ਦੀ ਮਾਤਰਾ ਵਾਲੇ ਸ਼ਬਦ। ਮੰਮੇ ਨੂੰ ਹੋੜਾ ਮੋ, ਰਾਰਾ ਮੋਰ। ਚੱਚੇ ਨੂੰ ਹੋੜਾ ਚੋ, ਰਾਰਾ ਚੋਰ। ਤੱਤੇ ਨੂੰ ਹੋੜਾ ਤੋ, ਰਾਰਾ ਤੋਰ। ਗੱਗੇ ਨੂੰ ਹੋੜਾ ਗੋ, ਲੱਲਾ ਗੋਲ। ਸ਼ੱਸ਼ੇ ਨੂੰ ਹੋੜਾ ਸ਼ੋ, ਰਾਰਾ ਸ਼ੋਰ। ਤੱਤੇ ਨੂੰ ਹੋੜਾ ਤੋ, ਤੱਤੇ ਨੂੰ ਕੰਨਾ ਤਾ, ਤੋਤਾ। ਮੰਮੇ ਨੂੰ ਹੋੜਾ ਮੋ, ਟੈਂਕੇ ਨੂੰ ਕੰਨਾ ਟਾ, ਮੋਟਾ। ਘੱਗੇ ਨੂੰ ਹੋੜਾ ਘੋ, ੜਾੜੇ ਨੂੰ ਕੰਨਾ ੜਾ, ਘੋੜਾ। ਸੱਸੇ ਨੂੰ ਹੋੜਾ ਸੋ, ਟੈਂਕੇ ਨੂੰ ਵਿਹਾਰੀ ਟੀ, ਸੋਟੀ। ਰਾਰੇ ਨੂੰ ਹੋੜਾ ਰੋ, ਟੈਂਕੇ ਨੂੰ ਵਿਹਾਰੀ ਟੀ, ਰੋਟੀ।
ਕੱਕਾ, ਟੈਂਕੇ ਨੂੰ ਹੋੜਾ ਟੋ, ਰਾਰੇ ਨੂੰ ਕੰਨਾ ਰਾ, ਕਟੋਰਾ। ਭੱਬੇ ਨੂੰ ਹੋੜਾ ਭੋ, ਜੱਜਾ, ਨੰਨਾ ਭੋਜਨ। ਰਾਰਾ, ਸੱਸੇ ਨੂੰ ਹੋੜਾ ਸੋ, ਈੜੀ ਨੂੰ ਵਿਹਾਰੀ ਈ, ਰਸੋਈ। ਕੱਕੇ ਨੂੰ ਹੋੜਾ ਕੋ, ਈੜੀ ਨੂੰ ਸਿਹਾਰੀ ਈ, ਲੱਲਾ ਕੋਇਲ। ਦੱਦੇ ਨੂੰ ਹੋੜਾ ਦੋ, ਸੱਸਾ, ਤੱਤਾ ਦੋਸਤ, ਤੱਤੇ ਨੂੰ ਵਿਹਾਰੀ ਤੀ, ਦੋਸਤੀ। ਸੱਸਾ, ਰਾਰੇ ਨੂੰ ਹੋੜਾ ਰੋ, ਵਾਵਾ, ਰਾਰਾ ਸਰੋਵਰ। ਮੰਮਾ, ਨੰਨੇ ਨੂੰ ਹੋੜਾ ਨੋ, ਹਾਹਾ, ਰਾਰਾ ਮਨੋਹਰ। ਹਾਹੇ ਨੂੰ ਹੋੜਾ ਹੋ, ਨਾਣਾ, ਹਾਹੇ ਨੂੰ ਕੰਨਾ ਹਾ, ਰਾਰਾ ਹੋਣਹਾਰ। ਖੱਖਾ, ਰਾਰਾ, ਗੱਗੇ ਨੂੰ ਹੋੜਾ ਗੋ, ਛੱਛਾ ਖਰਗੋਸ਼। ਸੱਸੇ ਨੂੰ ਹੋੜਾ ਸੋ, ਮੰਮਾ, ਵਾਵੇ ਨੂੰ ਕੰਨਾ ਵਾ, ਰਾਰਾ ਸੋਮਵਾਰ। ਹੁਣ ਅਸੀਂ ਇੱਕ ਵਾਰ ਫਿਰ ਤੋਂ ਦੁਹਰਾਈ ਕਰਾਂਗੇ। ਮੋਰ, ਚੋਰ, ਤੋਰ, ਗੋਲ, ਸ਼ੋਰ, ਤੋਤਾ, ਮੋਟਾ, ਘੋੜਾ, ਸੋਟੀ, ਰੋਟੀ, ਕਟੋਰਾ, ਭੋਜਨ, ਰਸੋਈ, ਕੋਇਲ, ਦੋਸਤੀ, ਸਰੋਵਰ, ਮਨੋਹਰ, ਹੋਣਹਾਰ, ਖਰਗੋਸ਼, ਸੋਮਵਾਰ। Thank you for watching our channel. Video ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ।